Sardar Amarjit Singh ji.
Singh Sahib ਤੋਂ ਸਰੋਪਾ ਵਾਹਿਗੁਰੂ ਨਾ ਇਹ ਵੇਖੋ, ਏਦਾਂ ਨਾ ਕਰੋ। ਆਪਾਂ ਜਦੋਂ ਕੌਮ ਮੰਨਦੀ ਨਹੀਂ, ਨਾ ਕਰੋ, ਇਹ ਕਿਰਪਾ ਕਰਿਓ, ਇਹ ਗਲਤੀ
ਬੋਲੇ
ਸਾਹਿਬ ਦੇ ਸਕਦੇ ਜੇ ਆਪਣੇ, ਇਹ ਕਿਰਪਾ ਕਰਿਓ।
ਬੋਲੇ ਸੋ ਨਿਹਾਲ।
ਭਾਈ ਸਿੰਘ ਸਾਹਿਬ ਕੋਲ
ਸਾਰੇ ਪਰਿਵਾਰ ਦੇ ਮੈਂਬਰਾਂ ਨੂੰ
ਤੁਸੀਂ ਸਿੰਘ ਸਾਹਿਬ ਪਾ ਸਕਦੇ ਸਰੋਪਾ, ਜਥੇਦਾਰ ਨਹੀਂ ਪਾ ਸਕਦੇ।
ਸਾਰਾ ਪਰਿਵਾਰ ਭਾਈ ਸਾਹਿਬ ਜਿਤਨੇ ਭਣੇਵੇਂ ਆਏ ਨੇ, ਭਰਾਤਾ ਆਏ ਨੇ, ਉਹ ਸਾਰੇ ਆਉਣ ਦੀ ਕਿਰਪਾਲਤਾ ਕਰੋ। ਆ ਪਰਚੀ ਪਈ ਤੇਰੀ ਆਹ ਸਾਹਮਣੇ ਪਈ।
ਆਪ ਬੋਲਦੇ।
ਸਾਡੇ ਤਾਂ ਭਾਈ ਬੇਨਤੀ ਹੁੰਦੀ ਕਿ ਮਹਾਰਾਜ ਕਹਿੰਦੇ ਹੋਏ ਇਕੱਤਰ ਮਿਲੋ ਮੇਰੇ ਭਾਈ, ਰਲ ਮਿਲ ਕੇ ਬੈਠੋ ਪਿਆਰਿਓ।
ਮੈਂ ਸਪੀਕਰ ਤੇ ਬੋਲੀ ਹੋ ਜਾ।
ਨਾ ਬੋਲੀ ਜਾਓ ਕਾਕੇ।
ਸਪੀਕਰ ਤੇ ਬੋਲੀ ਹੋ ਜਾ।
ਬੋਲਿਓ ਸਿੰਘ ਸਾਹਿਬ।
ਹਾਂ, ਸਿੰਘ ਸਾਹਿਬ ਉਹ ਬੋਲ ਦਿੰਦੇ।
ਮੈਂ ਜਿਹਨਾਂ ਦੇਵਤਾ ਬਾਕੀ
ਆ ਭਾਈ ਬਖਸ਼ੀ ਬਖਸ਼ੀਸ਼ ਸਿੰਘ ਜੀ, ਹਾਂ, ਤੁ- ਤੁ- ਤੁਸੀਂ ਆਪ ਬੋਲੋ, ਤੁਸੀਂ ਬੋਲੋ।
ਭਾਈ ਬਖਸ਼ੀਸ਼ ਸਿੰਘ।
ਦਿਲਬਾਗ ਸਿੰਘ ਜੀ, ਬਖਸ਼ੀਸ਼ ਸਿੰਘ ਜੀ।
ਉਹਨਾਂ ਦੇ ਦੋ ਬੇਟੇ ਨੇ, ਉਹਨਾਂ ਦਾ ਸਰੋਪਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਸਟਰ ਬਖਸ਼ੀ ਬਖਸ਼ੀਸ਼ ਸਿੰਘ ਜੀ, ਜੋ ਭਾਈ ਮਹਿਲ ਸਿੰਘ ਜੀ ਦੇ ਭਾਂਜੇ ਹਨ, ਗੁਰੂ ਸਾਹਿਬ ਜੀ ਦੀ ਹਜ਼ੂਰੀ ਵਿੱਚ ਆਣ ਕੇ ਬਖਸ਼ਿਸ਼ ਹੋਣ ਦੀ ਕਿਰਪਾਲਤਾ ਕਰਨ।
ਆ ਭੈਣ ਆ ਭੈਣ ਦਿਓ।
ਬੋਲੇ ਭੈਣ ਜੀ ਨੂੰ ਬੇਨਤੀ ਕਿ ਆਣ ਕੇ ਸਰੋਪਾ ਲੈਣ ਦੀ ਕਿਰਪਾਲਤਾ ਕਰਨ। ਬੋਲੇ
ਮੈਂ ਤਾਂ ਪਛਾਣਦਾ, ਤੁਸੀਂ ਨਹੀਂ ਹੁਣ।
ਭਾਈ ਦਿਲਬਾਗ ਸਿੰਘ ਜੀ, ਜੋ ਭਾਈ ਸਾਹਿਬ ਜੀ ਦੇ ਭਾਂਜੇ ਹਨ, ਉਹ ਵੀ ਗੁਰੂ ਸਾਹਿਬ ਜੀ ਦੀ ਹਜ਼ੂਰੀ ਵਿੱਚ ਆਉਣ ਦੀ ਕਿਰਪਾਲਤਾ ਕਰਨ। ਬੋਲੇ ਸੋ ਨਿਹਾਲ। ਭਾਈ ਦੀਦਾਰ ਸਿੰਘ ਜੀ।
ਆ ਦੋ ਸੌ ਰੁਪਏ ਇਤਨੇ ਦੇ ਦਿਓ।
ਤਿੰਨ ਸੌ ਰੁਪਏ ਦੇ ਬੰਦ।
ਸੋ ਨਿਹਾਲ, ਸਤਿ ਸ੍ਰੀ ਅਕਾਲ।
ਆ ਲਿਆਓ
ਸਿੰਘ ਸਾਹਿਬ ਇੱਧਰ ਦੇ
ਲਓ ਲਓ।
ਅੱਗੇ ਅੱਗੇ ਆਣ ਕੇ ਸਿੰਘ ਸਾਹਿਬ
ਬੋਲੇ।
ਇਸ ਸਮਾਗਮ ਦਾ ਹਿੱਸਾ ਅੱਜ ਇਹ ਸਮਾਗਮ ਦਾ ਹਿੱਸਾ ਕੀ ਕਹਿਣਾ?
ਹੈ। ਆ ਸਮਾਗਮ ਲੱਗੀ ਕਿ ਮੈਂ ਸਮਝਦਾ ਵੀ ਜਿਤਨੇ ਬੰਦੇ ਇੱਥੇ ਬੈਠੇ ਹੋਏ ਸਨ, ਉਹਦੇ ਪਰਿਵਾਰ ਦੇ ਬੰਦਿਆਂ ਨੂੰ ਛੱਡ ਕੇ ਸਭ ਤੋਂ ਵੱਧ ਉੱਨੀ ਸੌ ਨੜਿਨਵੇਂ ਤੋਂ ਲੈ ਕੇ ਉੱਨੀ ਸੌ ਤੇਈ ਆਖਰੀ ਤੱਕ ਮੈਂ ਉਹਨਾਂ ਦੇ ਦਰਸ਼ਨ ਕਰਦਾ ਰਿਹਾ।
ਮੈਂ ਇਤਨਾ ਮਿੱਠ ਬੋਲੜਾ, ਸ਼ਾਂਤ ਸੁਭਾਅ ਵਾਲਾ, ਤੇ ਕਈ ਵਾਰ ਮੈਂ ਸੋਚਦਾ ਸੀ ਵੀ ਇਹ ਕਹਿੰਦੇ ਨੇ ਖਾੜਕੂ ਹੈਗੇ, ਬੱਬਰ ਹੈਗੇ, ਤੇ ਮੈਂ ਤੇ ਇਹਨਾਂ ਵਿੱਚ ਤੇ ਕੋਈ ਗੱਲ ਇਹ ਜਿਹੀ ਵੇਖੀ ਨਹੀਂ। ਔਰ ਜਿਹੜੀ ਸੇਵਾ ਉਹਨਾਂ ਨੇ ਉੱਥੇ ਰਹਿ ਕੇ ਸਿੱਖ ਕੌਮ ਦੀ ਕੀਤੀ ਹੈ, ਆਉਣ ਵਾਲੇ ਇਤਿਹਾਸ ਦੇ ਵਿੱਚ ਉਹਨਾਂ ਦੀ ਇਹ ਕੁਰਬਾਨੀ ਸੁਨਹਿਰੀ ਅੱਖਰਾਂ 'ਚ ਲਿਖੀ ਜਾਏਗੀ, ਸੁਨਹਿਰੀ ਅੱਖਰਾਂ 'ਚ ਲਿਖੀ ਜਾਏਗੀ। ਅੱਜ ਇਹ ਗੱਲ ਮੈਂ ਕਹਿਣ ਤੋਂ ਗੁਰੇਜ਼ ਨਹੀਂ ਕਰਾਂਗਾ ਕਿ ਜਿਹੜੇ ਪਾਕਿਸਤਾਨ ਦੇ ਗੁਰਦੁਆਰੇ ਅੱਜ ਜਿਹੜੇ ਢੱਠੇ ਹੋਏ ਸਨ, ਉਹਨਾਂ ਨੂੰ ਦੁਬਾਰਾ ਸੇਵਾ ਕਰਕੇ ਬਣਾਇਆ ਜਾ ਰਿਹਾ ਹੈ। ਇਹ ਸਾਰੀ ਬਦੌਲਤ ਭਾਈ ਵਧਾਵਾ ਸਿੰਘ ਤੇ ਮਹਿਰ ਸਿੰਘ ਦੀ ਸੀ ਤੇ ਉਹਨਾਂ ਦੀ ਟੀਮ ਸੀ। ਇਹ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਣਾਉਣ 'ਚ ਇਹਨਾਂ ਦਾ ਪੂਰਾ ਸਥਾਨ ਸੀ। ਭਾਵੇਂ ਉਸ ਵਕਤ ਵਿਰੋਧ ਹੋਇਆ ਸੀ, ਪਰ ਮੈਂ ਗੱਲ ਕਹਿ ਸਕਦਾ ਕਿ ਅੱਜ ਅਸੀਂ ਪਾਕਿਸਤਾਨ ਸਰਕਾਰ ਕੋਲੋਂ ਪੁੱਛ ਸਕਦੇ ਹਾਂ ਵੀ ਸਾਡਾ ਫਲਾਣਾ ਗੁਰਦੁਆਰਾ ਕਿੱਥੋਂ ਨੇਸਤੋ ਨਾਬੂਦ ਹੋਇਆ ਤੇ ਉਹਦੀ ਜ- ਕਿਸ ਨੂੰ ਵੇਚਿਆ ਜੇ, ਉਹਦੀ ਜਗ੍ਹਾ ਕਿੱਥੋਂ ਜੇ। ਜੇ ਨਾ ਬਣੀ ਹੁੰਦੀ ਤਾਂ ਅਸੀਂ ਕਿਸ ਕੋਲ ਜਵਾਬ ਲੈਣਾ ਸੀ? ਇਸ ਵਾਸਤੇ ਉਹਨਾਂ ਦੀਆਂ ਬੜੀਆਂ ਕੁਰਬਾਨੀਆਂ ਹੈਗੀਆਂ। ਪਰ ਇੱਕ ਗੱਲ ਮੈਂ ਅੱਜ ਕਹਿ ਸਕਦਾ, ਜਦ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਉਹਨਾਂ ਨੂੰ ਕਿਹਾ ਗਿਆ ਵੀ ਸਿਰਪਾ ਪਾਓ, ਤੇ ਇੱਕ ਬੰਦਾ ਉੱਠਿਆ, ਉਹ ਕਹਿੰਦਾ ਜੀ ਇਹ ਨਹੀਂ ਪਾ ਸਕਦੇ। ਮੈਂ ਸਖਤ ਇਤਰਾਜ਼ ਕਰਦਾ ਉਹਦਾ, ਮੈਨੂੰ ਨਹੀਂ ਪਤਾ ਕਿਸ ਧੜੇ ਦਾ ਹੈ ਤੇ ਕੀ ਨਾਂ ਹੈ ਉਹਦਾ। ਤੁਸੀਂ ਅਗਰ ਦੋ ਟਕੇ ਵੀ ਨਹੀਂ ਹੋ ਸਿੱਖ ਕੌਮ ਦੇ ਵਿੱਚ ਜਿਹੜੇ ਗੱਲ ਕਰਦੇ ਪਏ ਹੋ, ਤੇ ਜਿਹਨੂੰ ਜਥੇਦਾਰ ਥਾਪ ਗਿਆ ਜਾਏ, ਤੁਸੀਂ ਇੱਕ ਇਕੱਲਾ ਬੰਦਾ ਕੌਣ ਹੁੰਦਾ ਉਸ ਨੂੰ ਰੋਕਣ ਵਾਲਾ ਜੀ? ਇਹ ਖਾਲੀ ਜਥੇਦਾਰ ਸਾਹਿਬ ਦੀ ਦੀ ਗੱਲ ਨਹੀਂ ਕੀਤੀ, ਉਸ ਜਿਸ ਨੇ ਪਰਿਵਾਰ ਨੂੰ ਪੈਣੇ ਸੀ, ਜਿਹਦੀਆਂ ਬੜੀਆਂ ਕੁਰਬਾਨੀਆਂ ਸਨ, ਬੜੀਆਂ ਅਹ, ਕੁਰਬਾਨੀਆਂ ਦਾ ਕੋਈ ਹਿਸਾਬ ਹੀ ਨਹੀਂ ਸੀ, ਇਹ ਉਸ ਸ਼ਖਸ ਦੀ ਵੀ ਇਹਨਾਂ ਨੇ ਬੇਇੱਜ਼ਤੀ ਕੀਤੀ ਹੈ। ਇਹਨਾਂ ਕੋਲੋਂ, ਸਿੱਖ ਪੰਥ ਕੋਲੋਂ ਮਾਫੀ ਮੰਗਣੀ ਚਾਹੀਦੀ।
ਕੇਂਦਰ ਸਰਕਾਰ ਵੱਲੋਂ ਵਕਫ ਬੋਰਡ ਦਾ ਨਵਾਂ ਇੱਕ ਬਿੱਲ ਪ- ਲਾਗੂ ਕੀਤਾ ਜਾ ਰਿਹਾ, ਕਿਵੇਂ ਦੇਖਦੇ ਹੋ?
ਇੱਕ ਮੁਹਾਵਰਾ ਹੈਗਾ, ਜੋ ਪੜੋਸੀ ਕੇ ਹੁਆ ਉਹ ਆਪਣੇ ਵੀ ਜਾਣ। ਅੱਜ ਮੁਸਲਮਾਨਾਂ ਨਾਲ ਹੋਇਆ, ਜਿਹੜੀਆਂ ਹੁਣ ਸਿੱਖ ਕੌਮ ਦੀਆਂ ਜਾਇਦਾਦਾਂ ਹੈਗੀਆਂ, ਉਹ ਕੀ ਕਰਨਗੇ ਜੀ? ਅੱਜ ਜਿਹੜਾ ਵਕਫ ਬੋਰਡ ਹਿੰਦੁਸਤਾਨ ਦਾ ਹੈ, ਇਹਨਾਂ ਨੇ ਕਾਨੂੰਨ ਬਦਲ ਕੇ ਉਹ ਜ਼ਮੀਨਾਂ ਆਪਣੀਆਂ ਕਰਨੀਆਂ ਚਾਹੁੰਦੇ ਹਨ ਜਾਂ ਉਹਨਾਂ ਨੂੰ ਕਮਜ਼ੋਰ ਕਰਨਾ ਚਾਹੁੰਦੇ ਹਨ ਜਾਂ ਡਰਾ ਕੇ ਰੱਖਣਾ ਚਾਹੁੰਦੇ ਹਨ। ਜਿਹੜੀਆਂ ਸਾਡੀਆਂ ਅਰਬਾਂ ਰੁਪਏ ਦੀਆਂ ਜ਼ਮੀਨਾਂ ਪਾਕਿਸਤਾਨ 'ਚ ਪਈਆਂ ਨੇ, ਉਹਦਾ ਕੌਣ ਜ਼ਿੰਮੇਵਾਰੀ ਚੁੱਕੇਗਾ? ਉਹ ਕਹਿਣਗੇ ਹਿੰਦੁਸਤਾਨ ਦੀ ਸਰਕਾਰ ਸਾਡੀ ਮੁ- ਮੁ- ਮੁਸਲਮਾਨਾਂ ਦੀਆਂ ਜ਼ਮੀਨਾਂ ਖਾ ਗਈਆਂ ਤੇ ਅਸੀਂ ਇਹਨਾਂ ਦੀਆਂ ਖਾ ਜਾਂਦੇ ਹਾਂ।
ਇਸ ਵਾਸਤੇ ਇਹ ਕਾਨੂੰਨ ਬੜਾ ਸਖਤ ਹੋਇਆ। ਮੈਨੂੰ ਇਸ ਗੱਲ ਦੀ ਖੁਸ਼ੀ ਹੋਈ ਹੈ ਕਿ ਪੰਜਾਬ ਦੀਆਂ ਦੋਵਾਂ ਪਾਰਟੀਆਂ ਨੇ ਪਾਰਲੀਮੈਂਟ 'ਚ ਬਹੁਤ ਅੱਛਾ ਬੋਲਿਆ। ਖਾਸ ਤੌਰ ਤੇ ਭਾਵੇਂ ਚਾਰ ਮਿੰਟ ਦਾ ਹੀ ਲਫ਼ਜ਼ ਮਿਲਿਆ ਸੀ ਹਰਸਿਮਰਤ ਕੌਰ ਨੂੰ, but she has done very well, very well.
ਇੱਕ ਹੋਇਆ ਲੁਧਿਆਣਾ ਵਿੱਚ, ਕਿਵੇਂ ਦੇਖਦੇ ਹੋ?
ਕਿਹੜੀ? ਕਿਹੜੀ?
ਲੁ- ਕਿਵੇਂ ਦੇਖਦੇ ਹੋ ਸਰ?
ਕਿਸ ਨੇ ਵਿਰੋਧ ਕੀਤਾ?
ਕੱਲ੍ਹ ਲੁਧਿਆਣੇ ਤੋਂ ਹੋਇਆ ਕਿ ਉਹ ਉਹਨਾਂ ਨੇ ਕਿਹਾ ਵਾ ਕਿ ਉਹਨਾਂ ਨੇ ਕੋਈ ਗੱਲਾਂ ਹੋਈ ਹੈ ਲੁਧਿਆਣੇ ਵਿੱਚ ਕੱਲ੍ਹ ਤੇ akal takht sahib ਨੂੰ ਮੰਗ ਪੱਤਰ ਵੀ
ਮੈਂ ਸਮਝਿਆ।
ਪੰਜ ਮੈਂਬਰੀ ਕਮੇਟੀ ਨੇ ਕਮੇਟੀ ਜਿਹੜੀ ਬਣਾਈ ਹੈ, ਉਹਨੇ ਕੋਈ ਵਿਰੋਧ ਹੋਇਆ ਉਸ ਕਮੇਟੀ ਦਾ ਜਦੋਂ ਭਰਤੀ।
ਦਿੱਤਾ।
ਉਸ ਕਮੇਟੀ ਦਾ ਆਇਆ ਹੀ ਵਿਰੋਧ ਹੈ। ਮੈਂ ਇੱਥੇ ਖੜਾ ਹੋ ਕੇ ਕਹਿ ਰਿਹਾ, ਇਹ ਜਗ੍ਹਾ ਤੇ ਉਹਨਾਂ ਨੇ ਕਦ ਕਿਹਾ ਵੀ ਪੰਜ ਮੈਂਬਰੀ ਕਮੇਟੀ ਇਹ ਭਰਤੀ ਕਰੇਗੀ? ਉਹਨਾਂ ਨੇ ਸੱਤ ਮੈਂਬਰੀ ਕਮੇਟੀ ਦਾ ਨਾਂ ਲਿਆ ਤੇ ਉਹਨੇ ਸਾਰੀ ਭਰਤੀ ਦੀ ਨਿਗਰਾਨੀ ਕਰਨੀ ਸੀ ਕੋਈ ਠੀਕ ਹੋ ਰਹੀ ਹੈ ਕਿ ਨਹੀਂ ਹੋ ਰਹੀ। ਹਰ ਇੱਕ ਸ਼ਖਸ ਦੇ ਇੱਕ ਕਮੇਟੀ ਕੋਈ ਨੀਚਤਾ ਵਾਲਾ ਕੰਮ ਕੀਤਾ, ਨੀਚਤਾ ਵਾਲਾ ਕੰਮ ਕੀਤਾ। ਸਰਕਾਰ ਨੂੰ ਉਹ ਬਿਨਾਂ ਕਿਸੇ ਪੋਲਿਟਿਕਸ ਦੇ ਜਿਹਨੂੰ ਸਿਕਿਉਰਿਟੀ ਦੀ ਲੋੜ ਹੈ, ਉਹਨੂੰ ਸਿਕਿਉਰਿਟੀ ਦੇਣੀ ਚਾਹੀਦੀ ਹੈ, ਵਾਪਸ ਨਹੀਂ ਲੈਣੀ ਚਾਹੀਦੀ।